ਹੈ ਮਿੱਤਰੋ, ਦਾਦਾ ਤੇ ਪੋਤਾ ਇਕੱਠੇ ਬੈਠੇ ਨੇ। ਦਾਦਾ ਤੇ ਪੋਤਾ, ਪੋਤਾ ਪੋਤੇ ਨੂੰ ਦਾਦਾ ਕਹੀ ਜਾਂਦਾ, ਪੋਤਿਆ ਬਚ ਕੇ ਰਿਹਾ ਕਰ, ਜ਼ਮਾਨੇ ਦੀ ਹਵਾ ਬਹੁਤ ਖਰਾਬ ਆ ਭਾਈ, ਬਚ ਕੇ ਚੱਲਿਆ ਕਰ। ਪਿੰਡ ਦੇ ਵਿੱਚ ਪੁੱਤ ਟੌਰਾਂ ਲਾ ਕੇ ਨਹੀਂ ਫਿਰੀਦਾ ਹੁੰਦਾ, ਪਿੰਡ ਦੀਆਂ ਧੀਆਂ ਭੈਣਾਂ ਨੂੰ ਆਪਦੀਆਂ ਧੀਆਂ ਭੈਣਾਂ ਸਮਝੀਦਾ ਹੁੰਦਾ ਹੈ। ਬਾਹਲੀ ਬਾਹਲੀ ਟੌਰ ਸ਼ੌਕੀਨੀ ਲਾ ਕੇ ਪਿੰਡ 'ਚ, ਆਪਦੇ ਪਿੰਡ 'ਚ ਗੇੜੇ ਨਹੀਂ ਦੇਈਦੇ ਹੁੰਦੇ। ਮਾੜੀ ਸੰਗਤ ਤੋਂ ਪੁੱਤ ਬਚ ਕੇ ਰਹੀਂ ਤੂੰ, ਮਾੜੀ ਸੰਗਤ ਤੋਂ ਬਚ ਕੇ ਰਹੀਂ। ਦਾਦਾ ਪੋਤੇ ਨੂੰ ਦੱਸੀ ਜਾਂਦਾ ਤੇ ਪੋਤਾ ਕੋਲੇ ਬੈਠਾ ਬਾਬੇ ਐ। ਹਾਂ, ਦਾਦਾ ਬੈਠਾ ਐ ਮੰਜੇ ਤੇ, ਦਾਦਾ ਬੈਠਾ, ਦਾਦੇ ਦੇ ਨਾ ਪੱਟ ਦੇ ਉੱਤੋਂ ਐ ਚਾਦਰੇ ਦਾ ਲੜ ਲਹਿ ਗਿਆ, ਲੱਤ ਤੋਂ ਸਾਈਡ ਤੇ ਹੋ ਗਿਆ ਚਾਦਰਾ। ਤੇ ਜਦੋਂ ਚਾਦਰੇ ਦਾ ਲੜ ਲਹਿ ਗਿਆ, ਪੱਟ ਤੇ ਛਾਪੀ ਹੋਈ ਸੀ ਦਾਦੇ ਦੀ ਮੋਰਨੀ। ਮੋਰਨੀ ਹੁਣ ਸ਼ੌਕੀਨ ਬਜ਼ੁਰਗ ਪਹਿਲਾਂ ਛਪਾਉਂਦੇ ਸੀਗੇ, ਜਿਹੜੇ ਆ ਮੇਲੇ 'ਚ ਬੈਠੇ ਨੇ, ਇਹ ਨਹੀਂ ਪਤਾ 80-90% ਦੇ ਹੋਣ। ਉਹ ਗੱਲ ਵੱਖਰੀ ਹੈ ਵੀ ਉਦੋਂ ਛਪਾਈਆਂ ਸੀ ਮੋਰਨੀਆਂ, ਹੁਣ ਉਮਰ ਢਲ ਗਈ, ਚਿੜੀਆਂ ਜਿਹੀਆਂ ਰਹਿ ਗਈਆਂ ਹੋਣਗੀਆਂ ਏਡੀਆਂ ਏਡੀਆਂ। ਉਮਰ ਦੇ ਹਿਸਾਬ ਨਾਲ ਭਾਈ ਫਰਕ ਪੈ ਜਾਂਦਾ ਹੁੰਦਾ ਹੈ। ਹੁਣ ਦਾਦੇ ਦੇ ਛਪਾਈ ਹੋਈ ਮੋਰਨੀ ਦੇਖ ਕੇ ਪੋਤਾ ਕਹਿੰਦਾ, ਬਾਬੇ ਮੈਨੂੰ ਤਾਂ ਮੱਤਾਂ ਦੇਈ ਜਾਂਦਾ ਵੀ ਸਿਆਣਾ ਬਣ, ਐਂ ਕਰ, ਚਾਂਭਲ ਨਾ ਕਰਿਆ ਕਰੋ, ਟੌਰਾਂ ਲਾ ਕੇ ਨਾ ਖੜਿਆ ਕਰੋ, ਘੱਟ ਮੈਨੂੰ ਤੂੰ ਵੀ ਨਹੀਂ ਲੱਗਦਾ। ਕਹਿੰਦਾ ਕਿਉਂ? ਕਹਿੰਦਾ ਤੇਰੇ ਤਾਂ ਆਪ ਪੱਟ ਤੇ ਟੈਟੂ ਛਪਾਇਆ ਹੋਇਆ। ਉਹ ਕਹਿੰਦਾ ਪੋਤਿਆ ਟੈਟੂ ਨਹੀਂ, ਸਾਡੇ ਵੇਲੇ ਭਾਈ ਇਹਨੂੰ ਮੋਰਨੀ ਕਹਿੰਦੇ ਹੁੰਦੇ। ਸ਼ੌਕੀਨ ਮੁੰਡੇ ਖੁੰਡੇ ਛਪਾਉਂਦੇ ਹੁੰਦੇ ਸਾਡੇ ਟਾਈਮ ਦੇ ਵਿੱਚ, ਜਿਨ੍ਹਾਂ ਦੇ ਥੱਬੇ ਥੱਬੇ ਦੇ ਪੱਟ ਹੁੰਦੇ। ਕੋਈ ਚੰਦ ਛਪਾਉਂਦਾ ਪੁੱਤ, ਕੋਈ ਮੋਰਨੀ ਛਪਾਉਂਦਾ, ਕੋਈ ਬਾਜ ਛਪਾਉਂਦਾ, ਸ਼ੌਕੀਨ ਛਪਾਉਂਦੇ ਸੀਗੇ। ਪੁੱਤ, ਉਹ ਕਹਿੰਦਾ ਬਾਬੇ ਨਜ਼ਾਰੇ ਤੈਂ ਵੀ ਫੁੱਲ ਲਏ ਨੇ। ਕਹਿੰਦਾ ਹਾਂ ਭਾਈ, ਘੱਟ ਆਪਾਂ ਵੀ ਨਹੀਂ ਤੇ ਜਵਾਨੀ ਪਹਿਰੇ ਫੁੱਲ ਬੁੱਲੇ ਲੁੱਟੇ ਨੇ, ਪਰ ਮਰਿਆਦਾ 'ਚ ਰਹਿ ਕੇ। ਜਦੋਂ ਇੰਨੀ ਕੁ ਗੱਲ ਦਾਦਾ ਮੰਨ ਗਿਆ ਵੀ ਘੱਟ ਮੈਂ ਵੀ ਨਹੀਂ ਤੀ, ਪੋਤਾ ਹੋਰ ਗਾਹਾਂ ਨੂੰ ਹੋ ਗਿਆ। ਕਹਿੰਦਾ ਬਾਬੇ, ਕਹਿੰਦਾ ਜੇ ਫਿਰ ਘੱਟ ਨਹੀਂ ਤੇ ਇੱਕ ਗੱਲ ਹੋਰ ਪੁੱਛਾਂ? ਕਹਿੰਦਾ ਪੁੱਛ। ਕਿਉਂਕਿ ਦਾਦੇ ਤੇ ਪੋਤੇ ਦੀ ਯਾਰੀ ਵੀ ਬਹੁਤ ਕਮਾਲ ਦੀ ਹੁੰਦੀ ਹੈ ਨਾ। ਪਿਓ ਪੁੱਤ ਉਹ ਗੱਲਾਂ ਸਾਂਝੀਆਂ ਨਹੀਂ ਕਰਦੇ ਜਿਹੜੇ ਦਾਦਾ ਪੋਤਾ ਕਰ ਲੈਂਦੇ ਨੇ। ਜਿਵੇਂ ਕਹਿੰਦੇ ਨੇ ਮੂਲ ਨਾਲੋਂ ਵੱਧ ਵਿਆਜ ਪਿਆਰਾ। ਤੇ ਦਾਦੇ ਨੂੰ ਪੋਤਾ ਕਹਿੰਦਾ, ਬਾਬੇ, ਕਹਿੰਦਾ ਜੇ ਫਿਰ ਘੱਟ ਨਹੀਂ ਤੇ ਇੱਕ ਗੱਲ ਹੋਰ ਪੁੱਛਾਂ? ਕਹਿੰਦਾ ਪੁੱਛ। ਕਹਿੰਦਾ ਫਿਰ ਪਿਆਰ ਪੂਰ ਵੀ ਕੀਤਾ ਸੀ ਕਿਸੇ ਨੂੰ ਜਵਾਨੀ ਪਹਿਰੇ? ਉਹ ਕਹਿੰਦਾ ਭਾਈ ਹੁਣ ਗੱਲ ਤਾਂ ਇਹੀ ਜਿਹੀ ਪੁੱਛ ਲਈ, ਪਿਆਰ ਤਾਂ ਭਾਈ ਹਰੇਕ ਨੂੰ ਹੀ ਹੁੰਦਾ ਹੈ, ਪਰ ਸਾਡੇ ਵੇਲੇ ਜ਼ਮਾਨਾ ਹੋਰ ਸੀਗਾ। ਸਾਡੇ ਵਾਲੇ ਪਿਆਰ ਪੁੱਤ ਐ ਕੱਚੇ ਨਹੀਂ ਸੀਗੇ, ਕੱਚੇ ਪਿੱਲੇ ਵੀ ਫੇਸਬੁੱਕ ਆ, ਸਨੈਪਚੈਟ, ਇੰਸਟਾਗ੍ਰਾਮ ਤੇ ਜਿਵੇਂ ਤੁਸੀਂ ਆ ਸਟੇਟਸ ਸਟੂਟਸ ਜੇ ਪਾ ਕੇ ਚੱਲਦੇ ਹੋ ਨਾ ਵੀ ਅੱਜ ਲੱਗੀ ਕੱਲ੍ਹ ਟੁੱਟ ਗਈ, ਸਾਡੇ ਵਾਲਾ ਪਿਆਰ ਐ ਨਹੀਂ ਸੀ। ਕਹਿੰਦਾ ਹੋਰ ਬਾਬੇ? ਕਹਿੰਦਾ ਮੈਂ ਪਿਆਰ ਕੀਤਾ ਸੀ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ ਨੂੰ, ਜਾਣੀ ਤੇਰੇ ਵਾਲੀ ਦਾਦੀ ਨੂੰ। ਕਹਿੰਦਾ ਮੇਰੇ ਵਾਲਾ ਪਿਆਰ ਦੇਖ ਲੈ, 75-76 ਸਾਲਾਂ ਦਾ ਹੋਇਆ ਪਿਆ, ਹਲੇ ਆਪਣੇ ਘਰ ਹੀ ਬੈਠਾ ਹੈ। ਤੇਰੇ ਵਾਲੀ ਦਾਦੀ, ਕਹਿੰਦਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ ਨੂੰ ਪਿਆਰ ਕੀਤਾ ਸੀ ਮੈਂ। ਹੁਣ ਦਾਦਾ ਤੇ ਪੋਤਾ ਬਾਬਾ ਕਿਵੇਂ ਬੈਠੇ ਗੱਲਾਂ ਬਾਤਾਂ ਕਰਦੇ ਨੇ, ਉਹ ਗੱਲਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਆਂ। ਲੈ ਦੱਸੀਏ।
ਓ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ। ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ? ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆ ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਚੜ੍ਹਦੀ ਜਵਾਨੀ ਵਿੱਚ ਗੱਲ ਕੁਝ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਹਾਂ। ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਅੱਛਾ। ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਹਾਂ। ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਮੈਂ ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ।
ਲਾਉਂਦਾ ਸੀ।
ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਿਹਾ ਟੰਗਦਾ। ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜ੍ਹਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਛੋਹਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ।
ਲੈ ਲੈ।
ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਤੇਰੇ ਜਿਹੇ ਛੋਹਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ ਸੱਧਰਾਂ ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨਹੀਂ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਮਰੀ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਉਹ ਸਾਨੂੰ ਕਹਿਣਾ ਕੰਮ ਕਾਰ ਕਰਿਆ ਕਰੋ ਮੁੰਡਿਓ, ਹਾਂ। ਐ ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਸਾਨੂੰ ਆਖੇ ਕੰਮ ਕਾਰ ਕਰਿਆ ਕਰੋ ਮੁੰਡਿਓ, ਉਹ ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਹਾਂ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਹੁਣ ਸਾਡੀ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਹਾਂ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਹਾਂ। ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ 16 ਆਨੇ ਸੱਚ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ 16 ਆਨੇ ਸੱਚ। ਦਾੜ੍ਹੀ ਧੁੱਪ ਵਿੱਚ ਚਿੱਟੀ ਨਹੀਂ ਕਰਾਈ ਪੁੱਤਰਾ। ਗੱਲ ਤੇਰੀ ਸੱਚ, ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ, ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਦੱਸਿਓ ਵੀ ਕਿਵੇਂ ਲੱਗੀ ਮੋਰਨੀ ਬਾਬੇ? ਹਾਂ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ।